ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਕੀਤਾ ਗਜਟ ਨੋਟੀਫਿਕੇਸ਼ਨ ਜਾਰੀ। ਇਹ ਨੋਟੀਫਿਕੇਸ਼ਨ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਓਲਡ ਏਜ ਪੈਨਸ਼ਨ ਦਾ ਵੀ ਵਾਧਾ ਕੀਤਾ ਗਿਆ ਹੈ। ਹਰ ਵਰਗ ਦੇ ਮੁਲਾਜ਼ਮ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਧਰਨੇ ਮੁਜ਼ਾਹਰੇ ਕਰਦੇ ਆ ਰਹੇ ਹਨ, ਲੇਕਿਨ ਪੰਜਾਬ ਸਰਕਾਰ ਮੰਗਾਂ ਸੰਬੰਧੀ ਗੰਭੀਰ ਨਜ਼ਰ ਆ ਰਹੀ ਹੈ, ਕਿਉਂਕਿ ਹਰ ਰੋਜ਼ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ ਹਨ, ਮੰਗਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਚੱਲਦੇ ਹਾਂ, ਸਰਕਾਰ ਦੇ ਹੁਣ ਦੋ ਸਾਲ ਬਾਕੀ ਜਿਹੜੇ ਕਿ ਰਹਿ ਗਏ ਹਨ, ਮੁਲਾਜ਼ਮਾਂ ਨੂੰ ਖੁਸ਼ ਕਰਨਾ ਚਾਹੁੰਦੀ ਹੈ। ਅੱਜ ਫੇਰ ਇੱਕ ਨੋਟੀਫਿਕੇਸ਼ਨ ਜਿਹੜਾ ਹੈ ਜਾਰੀ ਕੀਤਾ ਗਿਆ ਹੈ। ਇਹ ਜਿਹੜਾ ਨੋਟੀਫਿਕੇਸ਼ਨ ਹੈ, ਇਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। ਨੋਟੀਫਿਕੇਸ਼ਨ ਵੀ ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ, ਇਸ ਦੇ ਵਿੱਚ ਕੀ ਲਿਖਿਆ ਹੋਇਆ ਪੂਰੀ ਜਾਣਕਾਰੀ ਦਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਅੱਜ ਦੀ ਅਪਡੇਟ, ਪੰਜਾਬ ਸਰਕਾਰ ਨੇ ਇੱਕ ਗਜਟ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਦੇ ਵਿੱਚ ਕੀ ਲਿਖਿਆ ਗਿਆ, ਉਸ ਦੇ ਬਾਰੇ ਜ਼ਿਕਰ ਕਰਦੇ ਹਾਂ। ਵਿੱਤ ਵਿਭਾਗ ਦੀ ਵਿੱਤ ਪੈਨਸ਼ਨ ਪਾਲਿਸੀ ਅਤੇ ਤਾਲਮੇਲ ਸ਼ਾਖਾ, ਵਿਸ਼ਾ ਕੀ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੈਨਸ਼ਨ ਯੂ ਜੀ ਸੀ ਸਕੇਲਸ, ਪ੍ਰਬੰਧਕੀ ਸਕੱਤਰ, ਪੰਜਾਬ ਸਰਕਾਰ, ਪਸ਼ੂ ਪਾਲਣ ਵਿਭਾਗ, ਕਿਰਪਾ ਕਰਕੇ ਉਪਰੋਕਤ ਵਿਸ਼ੇ ਤੇ ਆਪਣਾ ਵਿਭਾਗ ਦੀ ਮਿਸਲ ਨੰਬਰ ਜਿਹੜਾ ਹੈ ਤਰਤਾਲੀ ਵੀਹ ਅਠਾਈ ਵੱਲ ਧਿਆਨ ਦੇਣ ਦੀ ਖੇਚਲ ਕਰਨ। ਪ੍ਰਬੰਧਕੀ ਜਿਹੜਾ ਵਿਭਾਗ, ਗੁਰੂ ਅੰਗਦ ਦੇਵ Veterinary and Animal Science University, Ludhiana, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੈਨਸ਼ਨ ਦੀ ਪੈਨਸ਼ਨ ਰਿਵਾਈਜ਼ ਕਰਨ ਦੇ ਲਈ ਜਾਰੀ ਕੀਤੀ ਜਾਣ ਵਾਲੀ ਨੋਟੀਫਿਕੇਸ਼ਨ ਸੰਬੰਧੀ ਵਿੱਤ ਵਿਭਾਗ ਦੀ ਜਿਹੜੀ ਸਹਿਮਤੀ ਹੇਠ ਦਰਸਾਏ ਦੇ ਅਨੁਸਾਰ ਦਿੱਤੀ ਜਾਂਦੀ ਹੈ ਅਨੁਸਾਰ ਦਿੱਤੀ ਜਾਂਦੀ ਹੈ। ਇਹ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੈਨਸ਼ਨ ਨੂੰ ਰਿਵਾਈਜ਼ ਪੈਨਸ਼ਨ ਦੀ ਅਦਾਇਗੀ ਫਰਵਰੀ ਦੋ ਹਜ਼ਾਰ ਪੱਚੀ ਤੋਂ ਕੀਤੀ ਜਾਵੇਗੀ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪੈਨਸ਼ਨ ਦੇ ਮਿਤੀ ਇੱਕ ਚਾਰ ਦੋ ਹਜ਼ਾਰ ਤੇਈ ਤੋਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਰਿਵਾਈਜ਼ ਪੈਨਸ਼ਨ ਦਾ ਏਰੀਅਰ ਦੀ ਅਦਾਇਗੀ ਚਾਰ ਬਰਾਬਰ ਕਿਸ਼ਤਾਂ ਦੇ ਵਿੱਚ ਕੀਤੀ ਜਾਵੇਗੀ। ਪ੍ਰਬੰਧਕੀ ਵਿਭਾਗ ਦੀ ਇੱਕ ਮਿਸ਼ਨ ਨੰਬਰ ਜਿਹੜਾ ਤਰਤਾਲੀ ਵੀਹ ਅਠਾਈ ਮੁੱਲ ਵਾਪਸ ਭੇਜੀ ਜਾਵੇ ਜਾਂਦੀ ਹੈ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਜਿਹੜੇ ਮਹਿਕਮਿਆਂ ਨੂੰ ਪੇ ਕਮਿਸ਼ਨ ਰਿਵਾਈਜ਼ ਨਹੀਂ ਹੋਏ ਸੀ, ਉਹਨਾਂ ਰਿਵਾਈਜ਼ ਕਰਕੇ ਉਹਨਾਂ ਨੂੰ ਏਰੀਅਰ ਦੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਸ ਨੋਟੀਫਿਕੇਸ਼ਨ ਦੇ ਵਿੱਚ ਓਲਡ ਏਜ ਦੀ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੋ ਪੈਨਸ਼ਨ ਅੱਸੀ ਸਾਲ ਤੋਂ ਪਚਾਸੀ ਸਾਲ ਦੇ ਵਿੱਚ ਹਨ, ਉਹਨਾਂ ਨੂੰ ਵੀਹ ਪਰਸੈਂਟ ਬੇਸਿਕ ਪੈਨਸ਼ਨ ਵਾਧਾ ਕੀਤਾ ਗਿਆ ਹੈ। ਜੋ ਪਚਾਸੀ ਤੋਂ ਨੱਬੇ ਸਾਲ ਦੇ ਹਨ, ਉਹਨਾਂ ਨੂੰ ਤੀਹ ਪਰਸੈਂਟ ਬੇਸਿਕ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੋ ਪੈਨਸ਼ਨਰਸ ਨੱਬੇ ਸਾਲ ਤੋਂ ਲੈ ਕੇ ਪਚਾਨਵੇਂ ਸਾਲ ਦੇ ਸਨ, ਉਹਨਾਂ ਨੂੰ ਚਾਲੀ ਪਰਸੈਂਟ ਬੇਸਿਕ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਹੈ। ਜੋ ਪੈਨਸ਼ਨਰ ਪਚਾਨਵੇਂ ਤੋਂ ਸੌ ਪਰਸੈਂਟ ਸੌ ਸਾਲ ਦੇ ਦਰਮਿਆਨ ਹਨ, ਉਹਨਾਂ ਨੂੰ ਪੰਜਾਹ ਪਰਸੈਂਟ ਬੇਸਿਕ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਗਿਆ ਹੈ। ਇਹ ਸੀ ਅੱਜ ਦੀ ਬਹੁਤ ਵੱਡੀ ਖੁਸ਼ਖਬਰੀ ਪੈਨਸ਼ਨਰਸ ਦੇ ਲਈ, ਅੱਜ ਦੀ ਨਵੀਂ ਅਪਡੇਟ। ਧੰਨਵਾਦ ਜੀ।